ਸਟਾਲ ਦੀ ਲੋਕ ਤੇ ਗੋਲ ਗੱਪੇ ਵਾਲੇ ਦੇ ਕੋਲੋਂ ਸਾਰੇ ਦਿਨ ਦੀ ਕਮਾਈ ਖੋਲੇ ਗਈ ਹੈ ਇਹ ਤਾਂ ਹੱਦ ਹੀ ਹੋ ਗਈ ਹੈ ਵਿਚਾਰਾ ਗੋਲ ਗੱਪੇ ਵੇਚਣ ਵਾਲਾ ਜਿਹੜਾ ਪੂਰਾ ਦਿਨ ਮਿਹਨਤ ਕਰਦਾ ਤੇ ਬੀਤੀ ਰਾਤ ਦੱਸਿਆ ਜਾ ਰਿਹਾ ਕਿ 9:30 ਵਜੇ ਦੇ ਕਰੀਬ ਕਾਦੀਆਂ ਦੇ ਬੁੱਟਰ ਰੋਡ ਤੇ ਪਿਛਲੇ ਪਾਸੇ ਮਹੱਲੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਰੇੜੀ ਤੇ ਗੋਲ ਗੱਪੇ ਵੇਚਣ ਵਾਲੇ ਦੋ ਵਿਅਕਤੀਆਂ ਤੋਂ ਲਗਭਗ 5000 ਰੁਪਏ ਦੀ ਲੁੱਟ ਕਰ ਗਏ ਨੇ ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਖਬਰ ਸਾਹਮਣੇ ਆਈ ਸਾਰੇ ਦਿਨ ਦੀ ਕਮਾਈ ਉਸ ਦੀ ਜੋ ਉਸਨੇ ਗੋਲ ਗੱਪੇ ਵੇਚ ਕੇ ਵੱਟੀ ਸੀ ਉਹ ਲੈ ਕੇ ਰਫੂ ਚੱਕਰ ਹੋ ਗਏ ਨੇ ਦੱਸ ਦਈਏ ਕਿ ਪੀੜਤ ਪਰਿਵਾਰ ਜਿਸ ਦਾ ਇਹ ਕਹਿਣਾ ਹੈ ਕਿ ਉਹ ਰਾਤ ਨੂੰ ਗੋਲ ਗੱਪੇ ਵੇਚ ਕੇ ਜਦ ਇਹ ਵਿਅਕਤੀ ਘਰ ਵਾਪਸ ਆ ਰਹੇ ਹੁੰਦੇ ਨੇ ਤਾਂ ਐਸੇ ਦਰਮਿਆਨ ਮੋਟਰਸਾਈਕਲ ਸਵਾਰ ਦੋ ਬਦਮਾਸ਼ਾਂ ਵੱਲੋਂ ਇਹਨਾਂ ਨੂੰ ਘੇਰ ਲਿਆ ਜਾਂਦਾ ਹੈ ਤੇ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਗਈ ਹੈ ਲਗਭਗ 5000 ਰੁਪਏ ਲੁੱਟ ਲਏ ਗਏ ਨੇ ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਇਹਨਾਂ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਮੇਰਾ ਨਾਮ ਸ੍ਰੇਮ ਗੱਲੀਆ ਆਹੋ ਨਾਮ ਸਿਵਾਣੀਆ ਕੀ ਨਾਮ ਹੈ ਤੁਹਾਡਾ अब उधर से आए के साथ पे क्या मामला अल्लाह दोनों रेडी लेकर आ रहे थे रेडी लेकर आ रहे थे मैं मुराद का लूट लिए दोनों भूल गए थे एको नाम कन्हैया यही एको नाम थोड़ी दो लोग थे।, थे दोनों रेडी गए एक पिस्तौल भी लगा था मुंडे फोन मेरे पे ਕਾਦੇ ਗਾ ਕਾਦੇ ਲਾ ਕਾ ਮੰਗ ਕਰ ਪ੍ਰਕਾਰ ਦੀ ਕੀ ਮੰਗ ਕਰ ਰਹੀ ਹੈ ਮੰਗ ਕਰਨ ਇਹ ਕਿ અમારી ਐਸਾ ਹੋਣਾ ਨਹੀਂ ਚਾਹੀਏ ਆਂਗੇ ਦਾ ਅਰ ਬਿਸੀ ਲੋਗ ਹੈ ਅਮ ਖੋ ਲੁੱਟ ਖੋ ਹੋਈ ਹੈ ਇਹ ਨਹੀਂ ਹੋਣੀ ਚਾਹੀਦੀ ਪੁਲਿਸ ਬਜਾਸਨ ਨੂੰ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਹੋ ਇਹਨਾਂ ਨੇ ਲੁੱਟ ਖੋ ਕੀਤੀ ਹੈ ਜਿਹੜੀ ਕਿਸਾਨ ਰੱਖ ਰੱਖ ਖੋਂਦੇ ਨੇ ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ ਇਹਨਾਂ ਵਾਸਤੇ ਸੋਚੋ ਕੁਛ ਸਾਰੇ ਪਰ ਤਾਂ ਸਾਰੇ ਗਲੀ ਵਾਲੇ ਸਾਰਿਆਂ ਨੇ ਇਹੀ ਹਦਾਇਤ ਦਿੱਤੀ ਜਾਂਦੀ ਹੈ ਇਹਨਾਂ ਬਾਰੇ ਸੋਚੋ ਜਿਹੜੇ ਚੋਰੀ ਕਰਦੇ ਇਹਨਾਂ ਨੂੰ ਫੜੋ ਜਲਦੀ ਜਲਦੀ